ਯੰਗ ਪ੍ਰੋਗਰੈਸਿਵ ਸਿੱਖ ਫੋਰਮ ਦੇ ਪ੍ਰਧਾਨ ਵਜੋਂ ਅੱਜ ਇੱਥੇ ਸਨਮਾਨ ਮਿਲਿਆ। ਬੱਚਿਆਂ ਨੂੰ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਾਉਣ ਲਈ ਅਤੇ ਯਤੀਮਖਾਨਾ ਜਿਹੜਾ ਪਟਿਆਲੇ ਵਿੱਚ ਚੱਲਦਾ ਹੈ, ਉਹਦੀ ਦੇਖ ਰੇਖ ਕਰ ਰਹੀ ਹੈ।
ਮੇਰਾ ਨਾਮ ਹੈ ਡਾਕਟਰ ਦਮਨਜੀਤ ਸੰਧੂ। ਮੈਂ professor and head of department ਹਾਂ Department of Psychology at Punjabi University, Patiala. ਮੇਰਾ ਜਿਹੜਾ ਕੰਮ ਹੈ, ਉਹ child and adolescent mental health ਤੇ online safety of women and children ਤੇ ਹੈ।
ਪਹਿਲਾ ਸਨਮਾਨਿਤ ਮਿਲਿਆ ਤੁਹਾਨੂੰ?
ਨਹੀਂ, ਇਸ ਤੋਂ ਪਹਿਲਾਂ ਮੈਨੂੰ 15 ਅਗਸਤ 2017 ਤੇ State Award of Professional Excellence in the field of education ਮਿਲ ਚੁੱਕਾ ਹੈ। ਉਸ ਤੋਂ ਬਾਅਦ ਪਿਛਲੇ ਸਾਲ ਵੀ ਰਿਪਬਲਿਕ ਡੇ ਤੇ ਸਾਡੀ ਇੱਕ ਐਨਜੀਓ ਹੈ ਯੰਗ ਪ੍ਰੋਗਰੈਸਿਵ ਸਿੱਖ ਫੋਰਮ, ਜਿਹਦੇ ਵਿੱਚ ਮੈਂ ਬਹੁਤ ਐਕਟਿਵਲੀ ਇਨਵੋਲਵਡ ਹਾਂ, ਉਸ ਸੰਸਥਾ ਨੂੰ ਵੀ ਪਿਛਲੇ ਸਾਲ 26 ਜਨਵਰੀ ਤੇ ਸਨਮਾਨਿਤ ਕੀਤਾ ਗਿਆ ਸੀ। ਬਟ ਇਸ ਵਾਰ ਮੈਨੂੰ ਇੰਡੀਵਿਜੂਅਲ ਕਪੈਸਿਟੀ ਵਿੱਚ for my contribution in the field of mental health, ਇਸ ਕਰਕੇ ਮੈਨੂੰ ਇਹ ਅਵਾਰਡ ਦਿੱਤਾ ਗਿਆ ਹੈ।
ਡਾਕਟਰ ਪ੍ਰਭਲੀਨ ਸਿੰਘ, ਯੰਗ ਪ੍ਰੋਗਰੈਸਿਵ ਸਿੱਖ ਫੋਰਮ ਦੇ ਪ੍ਰਧਾਨ ਵਜੋਂ ਅੱਜ ਇੱਥੇ ਸਨਮਾਨ ਮਿਲਿਆ। ਯੰਗ ਪ੍ਰੋਗਰੈਸਿਵ ਸਿੱਖ ਫੋਰਮ ਪਿਛਲੇ ਲੰਬੇ ਸਮੇਂ ਤੋਂ ਬੱਚਿਆਂ ਦੀ ਐਜੂਕੇਸ਼ਨ ਲਈ, ਬੱਚਿਆਂ ਨੂੰ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਾਉਣ ਲਈ ਅਤੇ ਯਤੀਮਖਾਨਾ ਜਿਹੜਾ ਪਟਿਆਲੇ ਵਿੱਚ ਚੱਲਦਾ ਹੈ, ਉਹਦੀ ਦੇਖ ਰੇਖ ਕਰ ਰਹੀ ਹੈ। ਔਰ ਸਾਡੇ ਕੋਲ ਤਕਰੀਬਨ 750 ਬੱਚੇ, ਜਿਨ੍ਹਾਂ ਦੀ ਸਕੂਲ ਐਜੂਕੇਸ਼ਨ ਅਸੀਂ ਫ੍ਰੀ ਉਹਨਾਂ ਨੂੰ ਪੜ੍ਹਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਸੇ ਦੇ ਤਹਿਤ ਅੱਜ ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਸਾਨੂੰ ਸਨਮਾਨ ਦਿੱਤਾ ਗਿਆ। ਮੈਂ ਸਾਰਿਆਂ ਦਾ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਸਾਡੇ ਛੋਟੇ ਜਿਹੇ ਉੱਦਮ ਨੂੰ ਸੁਸਾਇਟੀ ਨੂੰ ਬੈਟਰ ਬਣਾਉਣ ਲਈ ਉਸ ਨੂੰ ਸਰਾਹਿਆ। ਧੰਨਵਾਦ ਜੀ।
ਮੇਰਾ ਨਾਮ ਹੈ ਡਾਕਟਰ ਦਮਨਜੀਤ ਸੰਧੂ। ਮੈਂ professor and head of department ਹਾਂ Department of Psychology at Punjabi University, Patiala. ਮੇਰਾ ਜਿਹੜਾ ਕੰਮ ਹੈ, ਉਹ child and adolescent mental health ਤੇ online safety of women and children ਤੇ ਹੈ।
ਪਹਿਲਾ ਸਨਮਾਨਿਤ ਮਿਲਿਆ ਤੁਹਾਨੂੰ?
ਨਹੀਂ, ਇਸ ਤੋਂ ਪਹਿਲਾਂ ਮੈਨੂੰ 15 ਅਗਸਤ 2017 ਤੇ State Award of Professional Excellence in the field of education ਮਿਲ ਚੁੱਕਾ ਹੈ। ਉਸ ਤੋਂ ਬਾਅਦ ਪਿਛਲੇ ਸਾਲ ਵੀ ਰਿਪਬਲਿਕ ਡੇ ਤੇ ਸਾਡੀ ਇੱਕ ਐਨਜੀਓ ਹੈ ਯੰਗ ਪ੍ਰੋਗਰੈਸਿਵ ਸਿੱਖ ਫੋਰਮ, ਜਿਹਦੇ ਵਿੱਚ ਮੈਂ ਬਹੁਤ ਐਕਟਿਵਲੀ ਇਨਵੋਲਵਡ ਹਾਂ, ਉਸ ਸੰਸਥਾ ਨੂੰ ਵੀ ਪਿਛਲੇ ਸਾਲ 26 ਜਨਵਰੀ ਤੇ ਸਨਮਾਨਿਤ ਕੀਤਾ ਗਿਆ ਸੀ। ਬਟ ਇਸ ਵਾਰ ਮੈਨੂੰ ਇੰਡੀਵਿਜੂਅਲ ਕਪੈਸਿਟੀ ਵਿੱਚ for my contribution in the field of mental health, ਇਸ ਕਰਕੇ ਮੈਨੂੰ ਇਹ ਅਵਾਰਡ ਦਿੱਤਾ ਗਿਆ ਹੈ।
ਡਾਕਟਰ ਪ੍ਰਭਲੀਨ ਸਿੰਘ, ਯੰਗ ਪ੍ਰੋਗਰੈਸਿਵ ਸਿੱਖ ਫੋਰਮ ਦੇ ਪ੍ਰਧਾਨ ਵਜੋਂ ਅੱਜ ਇੱਥੇ ਸਨਮਾਨ ਮਿਲਿਆ। ਯੰਗ ਪ੍ਰੋਗਰੈਸਿਵ ਸਿੱਖ ਫੋਰਮ ਪਿਛਲੇ ਲੰਬੇ ਸਮੇਂ ਤੋਂ ਬੱਚਿਆਂ ਦੀ ਐਜੂਕੇਸ਼ਨ ਲਈ, ਬੱਚਿਆਂ ਨੂੰ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਾਉਣ ਲਈ ਅਤੇ ਯਤੀਮਖਾਨਾ ਜਿਹੜਾ ਪਟਿਆਲੇ ਵਿੱਚ ਚੱਲਦਾ ਹੈ, ਉਹਦੀ ਦੇਖ ਰੇਖ ਕਰ ਰਹੀ ਹੈ। ਔਰ ਸਾਡੇ ਕੋਲ ਤਕਰੀਬਨ 750 ਬੱਚੇ, ਜਿਨ੍ਹਾਂ ਦੀ ਸਕੂਲ ਐਜੂਕੇਸ਼ਨ ਅਸੀਂ ਫ੍ਰੀ ਉਹਨਾਂ ਨੂੰ ਪੜ੍ਹਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਸੇ ਦੇ ਤਹਿਤ ਅੱਜ ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਸਾਨੂੰ ਸਨਮਾਨ ਦਿੱਤਾ ਗਿਆ। ਮੈਂ ਸਾਰਿਆਂ ਦਾ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਸਾਡੇ ਛੋਟੇ ਜਿਹੇ ਉੱਦਮ ਨੂੰ ਸੁਸਾਇਟੀ ਨੂੰ ਬੈਟਰ ਬਣਾਉਣ ਲਈ ਉਸ ਨੂੰ ਸਰਾਹਿਆ। ਧੰਨਵਾਦ ਜੀ।